ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਜਾਮਾ ਰਖੀਆ ਇਥਾੜ। ਆਹ ਦੇਖ ਲਓ, ਇੱਕ ਗਰੀਬ ਜਿਹੜਾ ਘਰ ਹੈਗਾ, ਉਹਦਾ ਕਮਰਾ ਵੇਖ ਲਓ ਕਿਸ ਤਰ੍ਹਾਂ ਦਾ ਕੱਚਾ ਕਮਰਾ ਹੈ। ਕਿਸੇ ਵੇਲੇ ਵੀ ਡਿੱਗ ਸਕਦਾ ਹੈ। ਇੰਨੀ ਜ਼ਿਆਦਾ ਇਸ ਕਮਰੇ ਦੀ ਹਾਲਤ ਮਾੜੀ ਹੋ ਚੁੱਕੀ ਆ। ਦੇਖ ਲਓ, ਬਹੁਤ ਹੀ ਜ਼ਿਆਦਾ, ਇਹ ਕਿਸੇ ਵੇਲੇ ਵੀ ਡਿੱਗ ਸਕਦਾ ਹੈ, ਪਰ ਇਹ ਗਰੀਬ ਵਿਚਾਰਾ, ਇਹ ਜਿਹੜਾ ਹੈਗਾ ਹੈ, ਗਰੀਬ ਵਿਚਾਰਾ ਇਸੇ ਕਮਰੇ ਦੇ ਅੰਦਰ ਹੀ ਸੌਂਦਾ ਹੈ। ਪ੍ਰਸ਼ਾਸਨ ਨੂੰ ਜਾਗ ਆਉਂਦੀ ਹੈ ਜਦੋਂ ਕੋਈ ਹਾਦਸਾ ਹੋ ਜਾਂਦਾ ਹੈ, ਜਾਂ ਜਿਹੜੇ ਪਿੰਡਾਂ ਦੇ ਸਰਪੰਚ ਹੈਗੇ ਆ, ਉਹ ਜਿਹੜੇ ਗਰੀਬ ਲੋਕਾਂ ਨੂੰ ਹੈ ਅੱਖੋਂ ਪਰੋਖੇ ਕਰਕੇ ਉਹਨਾਂ ਦੀ ਕੋਈ ਵਿਸਾਰ ਨਹੀਂ ਲੈਂਦੇ। ਆਹ ਦੇਖ ਲਓ, ਇਸ ਗਰੀਬ ਪਰਿਵਾਰ ਦੇ, ਇਸ ਗਰੀਬ ਬੰਦੇ ਦੇ ਕੋਲ ਇਕੱਲਾ ਹੀ ਬੰਦਾ ਹੈਗਾ ਜਿਹੜਾ ਇਸ ਕਮਰੇ ਦੇ ਵਿੱਚ ਰਹਿੰਦਾ ਹੈ। ਨਾ ਕੋਈ ਇਹਦਾ ਹੋਰ ਕੋਈ ਪਰਿਵਾਰਕ ਮੈਂਬਰ ਨਹੀਂ ਹੈਗਾ। ਜੇ ਕੋਈ ਉਹਦੇ ਭਰਾ ਹੈਗੇ ਤਾਂ ਅਲੱਗ ਹੈਗੇ, ਉਹ ਆਪੋ ਆਪਣੇ ਘਰਾਂ 'ਚ ਰਹਿੰਦੇ ਆ। ਪਰ ਇਹ ਗਰੀਬ ਜਿਹੜਾ ਹੈ ਇਸ ਕਮਰੇ ਦੇ ਵਿੱਚ ਸੌਂਦਾ। ਆਹ ਦੇਖ ਲਓ ਕਿੰਨੀ ਮਾੜੀ ਜਿਹੜੀ ਹਾਲਤ ਹੋ ਚੁੱਕੀ ਹੈ। ਜੇ ਇਹ ਬੰਦਾ ਛੱਤ ਡਿੱਗਣ ਦੇ ਨਾਲ ਜਾਂ ਇਹ ਕਮਰਾ ਡਿੱਗਣ ਦੇ ਨਾਲ ਥੱਲੇ ਆ ਜਾਊਗਾ ਤਾਂ ਫਿਰ ਪ੍ਰਸ਼ਾਸਨ ਆ ਕੇ ਇਸ ਬੰਦੇ ਦੀ ਸਾਰ ਲਊਗਾ? ਨਾ ਤਾਂ ਕੋਈ ਪਿੰਡਾਂ ਦੇ ਸਰਪੰਚ ਜਿਹੜੇ ਹੈਗੇ ਆ, ਕੋਈ ਚੰਦ ਹੀ ਵਿਚਾਰੇ ਜਿਹੜੇ ਪਿੰਡਾਂ ਦੇ ਵਿੱਚ ਲੋਕ ਹੈਗੇ ਗਰੀਬ, ਜਿਨ੍ਹਾਂ ਦੇ ਘਰ ਕੱਚੇ ਹੈਗੇ, ਕਮਰੇ ਕੱਚੇ ਹੈਗੇ ਆ, ਜਿਹੜੇ ਹੈਗੇ ਸਰਪੰਚ, ਉਹ ਵੀ ਨਹੀਂ ਉਹਨਾਂ ਵਾਸਤੇ ਕੋਈ ਉਪਰਾਲਾ ਕਰਦੇ, ਨਾ ਕੋਈ ਉਹਨਾਂ ਨੂੰ ਕਮਰਾ ਬਣਾ ਕੇ ਦਿੰਦੇ ਆ। ਨਹੀਂ ਤਾਂ ਪਿੰਡ ਦੇ ਵਿੱਚ ਚੰਦਾ ਇਕੱਠਾ ਕਰਕੇ ਹੀ, ਫੰਡ ਇਕੱਠੀ ਕਰਕੇ ਹੀ ਕੋਈ ਗਰੀਬ ਲੋਕਾਂ ਦੇ ਜਿਹੜੇ ਹੈ ਕਮਰੇ ਬਣਾਏ ਜਾ ਸਕਦੇ ਆ, ਪਰ ਕੋਈ ਵੀ ਇਸ ਪਾਸੇ ਧਿਆਨ ਨਹੀਂ ਦੇ ਰਿਹਾ। ਆਹ ਦੇਖ ਲਓ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ। ਮੇਰਾ ਤਾਂ ਆਹ ਦੇਖੋ, ਕਿਸੇ ਵੇਲੇ ਵੀ ਕਮਰਾ ਜਿਹੜਾ ਹੈ, ਮੈਨੂੰ ਤਾਂ ਆਪ ਨੂੰ ਡਰ ਲੱਗ ਰਿਹਾ ਕਿ ਵੀ ਕਿਸੇ ਵੇਲੇ ਵੀ ਛੱਤ ਡਿੱਗ ਸਕਦੀ ਹੈ। ਇਹ ਤਾਂ ਮਜਬੂਰਨ ਜਿਹੜਾ ਹੈ ਅੰਦਰ ਵੜ ਕੇ ਵੀਡੀਓ ਬਣਾਉਣੀ ਪੈ ਰਹੀ ਆ। ਦੇਖ ਲਓ, ਖੁੱਡਾਂ ਹੀ ਖੁੱਡਾਂ, ਹੋ ਸਕਦਾ ਹੈ ਸੱਪ, ਚੂਹੇ, ਪਤਾ ਨਹੀਂ ਕੀ ਕੀ ਅੰਦਰ ਵੜਿਆ ਪਿਆ ਹੋਵੇ। ਆਹ ਦੇਖ ਲਓ, ਇਸ ਬੰਦਾ ਜਿਹੜਾ ਹੈਗਾ ਹੈ, ਮੌਤ ਦੇ ਸਾਏ ਥੱਲੇ ਹੀ ਜਿਹੜਾ ਹੈ ਸੌਂਦਾ ਹੈਗਾ। ਆਹ ਵੇਖ ਲਓ, ਇਹ ਕੋਈ ਫੇਕ ਨਹੀਂ ਹੈ, ਇਹ ਬਿਲਕੁਲ ਜਿਹੜੀ ਇਹ ਵੀਡੀਓ ਸਹੀ ਤੇ ਬਿਲਕੁਲ ਸਪਸ਼ਟ ਤੁਹਾਨੂੰ ਦਿਖਾਈ ਦੇ ਰਹੀ ਹੈ। ਆਹ ਵੇਖ ਲਓ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹੈ। ਇਹ ਵਿਚਾਰਾ ਗਰੀਬ, ਆਹ ਵੇਖ ਲਓ, ਢੋਲ ਦਾ ਜਿਹੜਾ ਇਹ ਕੰਮ ਕਰਦਾ ਹੈਗਾ, ਢੋਲ ਵਜਾ ਕੇ ਰੋਟੀ ਆਪ ਬਣਾਉਂਦਾ ਹੈ, ਆਪ ਹੀ ਸਾਰਾ ਕੰਮ ਕਰਦਾ ਹੈ। ਇਸ ਬੰਦੇ ਦੇ ਕੋਲ ਕੋਈ ਕੁਛ ਨਹੀਂ ਹੈਗਾ ਜਿਹੜਾ ਵੀ ਇਸ ਛੱਤ ਨੂੰ ਬਦਲ ਲਵੇ, ਜਾਂ ਜਿਹੜਾ ਹੈਗਾ ਹੈ ਕਿਸੇ ਦੇ ਕਾਰਨ, ਕਿਸੇ ਕਮਾਈ ਦੇ ਨਾਲ ਜਾਂ ਹੋਰ ਕੋਈ ਇਹਦੇ ਕੋਲ ਸਾਧਨ ਨਹੀਂ ਹੈਗਾ, ਸਿਰਫ ਢੋਲ ਵਜਾ ਕੇ ਹੀ ਜਿਹੜਾ ਗੁਜ਼ਾਰਾ। ਆਹ ਵੇਖ ਲਓ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ। ਆਹ ਦੇਖ ਲਓ ਜੀ, ਆਹ ਵੇਖੋ, ਇਹ ਵਿਚਾਰਾ ਇਸੇ ਕਮਰੇ ਦੇ ਅੰਦਰ ਹੀ ਸੌਂਦਾ ਹੈ, ਇਸ ਛੱਤ ਦੇ ਥੱਲੇ ਹੀ ਸੌਂਦਾ ਹੈ। ਇਹ ਹੋ ਸਕਦਾ ਹੈ ਕਿਸੇ ਵੇਲੇ ਵੀ ਇਹ ਛੱਤ ਜਿਹੜੀ ਹੈ ਡਿੱਗ ਪਵੇ ਤੇ ਇਹ ਬੰਦਾ ਇਸ ਦੇ ਥੱਲੇ ਆ ਜਾਵੇ। ਆਹ ਵੇਖ ਲਓ ਕਿਸ ਤਰ੍ਹਾਂ ਦੇ ਹਾਲਾਤ ਹੈ। ਮੈਨੂੰ ਤਾਂ ਵੇਖ ਕੇ ਰੋਣਾ ਹੀ ਆ ਰਿਹਾ ਕਿ ਆਹ ਵੇਖ ਲਓ, ਇਹੋ ਜਿਹੇ ਹਾਲਾਤ ਬਣੇ ਹੋਏ ਹੈ। ਗਰੀਬੀ ਜਿਹੜੀ ਹੈ ਬੰਦੇ ਨੂੰ ਕਿੰਨਾ ਮਜਬੂਰ ਕਰ ਦਿੰਦੀ ਹੈ। ਗਰੀਬੀ ਤਾਂ ਕਿਸੇ ਬੰਦੇ ਤੇ ਵੀ ਨਹੀਂ ਆਉਣੀ ਚਾਹੀਦੀ। ਆਹ ਵੇਖ ਲਓ, ਆਹ ਬੰਦੇ ਦਾ ਸਮਾਨ ਵੇਖੋ ਇਸ ਬੰਦੇ। ਮੇਰੀ ਤਾਂ ਸੰਸਥਾਵਾਂ ਨੂੰ ਤੇ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਗਰੀਬ ਜਿਹੜੇ ਕੋਈ ਚੰਦ ਲੋਕ ਜਿਨ੍ਹਾਂ ਦੇ ਘਰ ਦੇ ਸਿਰ 'ਤੇ ਛੱਤ ਨਹੀਂ ਹੈਗੀ, ਜਿਨ੍ਹਾਂ ਦੇ ਸਿਰ 'ਤੇ ਛੱਤ ਨਹੀਂ ਹੈਗੀ ਜਾਂ ਜਿਨ੍ਹਾਂ ਦੇ ਕਮਰੇ ਬਿਲਕੁਲ ਬੇਕਾਰ ਹੋ ਚੁੱਕੇ ਨੇ, ਉਹਨਾਂ ਲੋਕਾਂ ਦੀ ਸਾਰ ਜ਼ਰੂਰ ਲਈ ਜਾਵੇ। ਨਹੀਂ ਤਾਂ ਜਿਹੜੇ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ ਹੈਗੇ, ਉਹ ਇਸ ਗੱਲ ਵੱਲ ਧਿਆਨ ਦੇਣ। ਆਹ ਦੇਖੋ, ਕਿਸੇ ਵੇਲੇ ਵੀ ਇਹ ਜਿਹੜਾ ਹੈ ਹਾਦਸਾ ਹੋ ਸਕਦਾ ਹੈ। ਆਹ ਦੇਖ ਲਓ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਕਮਰੇ ਦੇ, ਤੇ ਇਹ ਜਿਹੜਾ ਗਰੀਬ ਵਿਚਾਰਾ ਇਸ ਹੀ ਕਮਰੇ ਦੀ ਛੱਤ ਦੇ ਥੱਲੇ ਸੌਂਦਾ ਹੈ। ਮਜਬੂਰ ਹੈ, ਕੀ ਕਰੇ। ਕੋਈ ਹੋਰ ਵੀ ਜਿਹੜਾ ਹੈਗਾ, ਕੋਈ ਆਂਢ ਗੁਆਂਢ ਜਾਂ ਹੋਰ ਵੀ ਕੋਈ ਕਿ ਆਪਣੇ ਘਰ ਦੇ ਵਿੱਚ ਸੌਣ ਵਾਸਤੇ ਕੋਈ ਸੁਵਿਧਾ ਨਹੀਂ ਦਿੰਦਾ, ਪਰ ਗਰੀਬ ਵਿਚਾਰੇ ਨੂੰ ਮਜਬੂਰਨ ਇਸੇ ਹੀ ਛੱਤ ਦੇ ਥੱਲੇ ਸੌਣਾ ਪੈ ਰਿਹਾ। ਦੇਖੋ ਕਿੰਨਾ ਇਸ ਕਮਰੇ ਨਾਲ, ਇਸ ਘਰ ਦੇ ਨਾਲ ਕਿੰਨਾ ਲਗਾਓ ਹੈ ਕਿ ਉਹ ਵਿਚਾਰਾ ਇਸੇ ਹੀ ਕਮਰੇ ਦੇ ਵਿੱਚ ਰਹਿ ਕੇ ਗੁਜ਼ਾਰਾ ਕਰ ਰਿਹਾ ਹੈ। ਆਹ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ। ਹਾਂਜੀ, ਬਾਬਾ ਜੀ, ਕੀ ਨਾਂ ਤੁਹਾਡਾ?
ਬਲਬੀਰ ਸਿੰਘ ਜੀ।
ਤੇ ਕੀ ਕੰਮ ਕਰਦੇ ਹੋ ਤੁਸੀਂ?
ਦਿਹਾੜੀ ਦੱਪਾ ਜੀ।
ਇਹ ਜਿਹੜੇ ਅੰਦਰ ਢੋਲ ਢੂਲ ਪਏ, ਤੁਸੀਂ ਵਜਾਉਂਦੇ ਹੋ?
ਹਾਂਜੀ ਬਾਬਾ।
ਅੱਛਾ, ਢੋਲ ਵਜਾ ਕੇ ਗੁਜ਼ਾਰਾ ਕਰਦੇ ਹੋ।
ਗੁਜ਼ਾਰਾ ਮਾਹੀ ਕਰੀਦਾ।
ਤੇ ਕੋਈ ਹੋਰ ਤੁਹਾਡੇ ਕੋਲ ਸਾਧਨ ਹੈਗਾ ਹੈ?
ਨਹੀਂ ਜੀ, ਕੋਈ ਨਹੀਂ ਗਾ।
ਕੋਈ ਕਮਾਈ ਦਾ ਸਾਧਨ ਨਹੀਂ?
ਕੋਈ ਨਹੀਂ।
ਤੁਸੀਂ ਇਕੱਲੇ ਹੀ ਹੋ?
ਕੱਲਾ।
ਮਤਲਬ ਕਿ ਕੋਈ ਤੁਹਾਡੇ ਧੀਆਂ ਪੁੱਤਰ ਜਾਂ?
ਕੋਈ ਨਹੀਂ ਜੀ, ਕੱਲਾ ਹੀ।
ਕਿ ਵਿਆਹ ਨਹੀਂ ਕਰਵਾਇਆ ਤੁਸੀਂ?
ਨਹੀਂ, ਵਿਆਹ ਤੋਂ ਹੀ ਉਹ ਮਰ ਗਏ ਜੀ।
ਅੱਛਾ, ਤੇ ਇਹ ਜਿਹੜੀ ਛੱਤ ਤੁਹਾਡੀ ਇਹ ਡਿੱਗਣ ਵਾਲੀ ਹੈ, ਕਮਰਾ ਤੁਹਾਡਾ ਡਿੱਗਣ ਵਾਲਾ ਹੈ, ਕੀ ਤੁਹਾਡੇ ਕੋਲ ਕੋਈ ਕਿਸੇ ਤਰ੍ਹਾਂ ਦੀ ਸੁਵਿਧਾ ਨਹੀਂ ਬਣੀ ਵੀ ਇਸ ਕਮਰੇ ਨੂੰ ਬਣਾ ਲਓ?
ਅੱਗੇ ਜੀ ਆਂਦੇ ਨੇ, ਫੋਟੋ ਛਿੱਕ ਜਾਣ ਮੇਰਾ ਤੇ ਕਮਰੇ ਹੋਰ ਕੋਈ ਲੈ ਦਿੰਦਾ, ਸਰਪੰਚ ਹੋਰ ਦਵਾ ਦਿੰਦਾ, ਫੋਟੋ ਮੇਰੇ ਛਿੱਕਦੇ ਰਹੇ ਇੱਥੋਂ ਆ ਕੇ।
ਤੇ ਸਰਪੰਚ ਨੇ ਕੋਈ ਤੁਹਾਨੂੰ ਕਮਰਾ ਨਹੀਂ ਦਵਾਇਆ?
ਨਹੀਂ ਦਿੱਤਾ।
ਬੜੀ ਮਾੜੀ ਗੱਲ ਹੈ ਜਿਹੜੀ ਤੁਹਾਨੂੰ ਕਮਰਾ ਨਹੀਂ ਦਵਾਇਆ ਉਹਨਾਂ ਨੇ। ਤੇ ਹੁਣ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਹੈਗੀ ਤੁਹਾਡੀ?
ਅਸੀਂ ਤੇ ਸਰਕਾਰ ਦੇ ਕਮਰਾ ਤਾਂ ਅਸੀਂ ਨੇ ਬਣਾ ਦੇਵੇ ਸਾਨੂੰ ਤਾਂ। ਹੁਣ ਮੇਰੇ ਕੋਲ ਗੁੰਜਾਇਸ਼ ਕੋਈ ਨਹੀਂ ਜਿਹੜਾ ਮੈਂ ਬਣਾ ਲਵਾਂ।
ਅੱਛਾ, ਪਿੰਡ ਦਾ ਜਿਹੜਾ ਸਰਪੰਚ ਹੈ ਉਹਨੇ ਤੁਹਾਨੂੰ ਕੋਈ ਸੁਵਿਧਾ ਨਹੀਂ ਦਵਾਈ?
ਕੋਈ ਨਹੀਂ, ਨਾ ਪਲਾਛ ਨਾ ਕਮਰਾ ਦਿੱਤਾ, ਲੋਕਾਂ ਨੂੰ ਦਿੱਤੀ ਗਿਆ ਹੈ। ਹਾਂ, ਮੈਂ ਨਹੀਂ ਦਿੱਤਾ, ਮੈਂ ਮਾੜਾ ਬੰਦਾ ਹੈਗਾ।
ਤੁਸੀਂ ਉਹਨਾਂ ਨਾਲ ਗੱਲ ਕੀਤੀ ਸੀ ਕਦੇ?
ਗੱਲ ਜੀ ਕਿੰਨੇ ਵਾਰੀ ਕੀਤੀ ਹੈ, ਮੈਂ ਘਰੇ ਵੀ ਗਿਆ, ਕਾਗਜ਼ੀ ਬਾਹਰ ਦਿੱਤੇ, ਨਹੀਂ ਮੇਰੀ ਗੱਲ ਹੀ ਨਹੀਂ ਹੋਣੀ ਕਿਸੇ।
ਤੇ ਮੰਨ ਲਓ ਜੇ ਹੁਣ ਤੁਸੀਂ ਜਿਵੇਂ ਅੰਦਰ ਸੌਂਦੇ ਹੋ, ਤੁਹਾਨੂੰ ਡਰ ਨਹੀਂ ਲੱਗਦਾ? ਵੇਖੋ ਕਿੰਨੀਆਂ ਖੁੱਡਾਂ ਤੇ ਆਹ ਕਮਰਾ ਜਿਹੜਾ ਬਿਲਕੁਲ, ਮੈਂ ਤਾਂ ਅੰਦਰ ਵੜਿਆ, ਮੇਰਾ ਤਾਂ ਆਪਣਾ ਖੁਦ ਦਾ ਜੀ ਡਰ ਰਿਹਾ ਸੀ ਕਿ ਤੂੰ ਛੱਤ ਨਾ ਡਿੱਗ ਜਾਵੇ।
ਗੁਜ਼ਾਰਾ ਹੀ ਕਰਨਾ ਹੈ, ਹੁਣ ਕਿੱਧਰ ਮੈਂ ਜਾਵਾਂ ਹੋਰ?
ਮਜਬੂਰੀ ਹੈ ਤੁਹਾਡੀ।
ਮਜਬੂਰੀ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤੇ ਇਹੋ ਸਰਕਾਰ ਤੋਂ ਮੰਗ ਕਰਨਾ ਚਾਹਣੇ ਵੀ ਇਸ ਗਰੀਬ ਬੰਦੇ ਨੂੰ ਨਾ ਕਮਰਾ ਮਿਲਣਾ ਚਾਹੀਦਾ, ਨਾ ਇਹਦੀ ਪਲਾਛ, ਨਾ ਜੋ ਸਰਕਾਰ ਕਦੋਂ ਦੀ ਬਣੀ ਨੂੰ ਇੱਕ ਨਿੱਕੇ ਪੈਸੇ ਦਾ ਵੀ ਕੋਈ ਸੁਧਾਰਨ ਨਹੀਂ ਦਿੱਤਾ ਸਰਕਾਰ ਨੇ ਕਿਸੇ ਨੇ। ਕੋਈ ਪੰਚਾਇਤਾਂ ਕਿੰਨੀਆਂ ਬਣਦੀਆਂ ਨੇ, ਕਿਸੇ ਵੀ ਨਹੀਂ ਦੀ ਵਾਟ ਪੁੱਛੀ। ਅਸੀਂ ਤੇ ਇਹੋ ਬੇਨਤੀ ਕਰਨੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਇਹਨੂੰ ਕਮਰਾ ਜ਼ਰੂਰ ਮਿਲਣਾ ਚਾਹੀਦਾ ਹੈ। ਵਿਚਾਰਾ ਕਿਵੇਂ ਬੈਠਾ, ਨਿਰੀਆਂ ਖੁੱਡਾਂ ਅੰਦਰ ਤੇ ਬੁਰੇ ਹਾਲ ਇਹਦੇ, ਕਿੱਧਰ ਜਾਵੇ? ਕੱਲ੍ਹ ਨੂੰ ਬਾਰਿਸ਼ ਪੈ ਜੇ, ਅੰਦਰ ਡਿੱਗ ਪਵੇ, ਇਹਦੇ ਨਾਲ ਕੋਈ ਵਾਕਿਆ ਹੋ ਜਾਂਦਾ, ਜ਼ਿੰਮੇਵਾਰ ਕੌਣ ਹੈ? ਸਰਪੰਚ ਵੀ ਅਜੇ ਤੱਕ ਕਿੰਨੇ ਬਣੇ ਨੇ, ਕਿਸੇ ਨੇ ਦੀ ਸਾਰ ਲਈ ਜੀ ਕਿਸੇ ਵੀ।
ਤੇ ਇੱਥੇ ਤੁਹਾਡੇ ਪਿੰਡ ਦੇ ਵਿੱਚ ਕੱਚੇ ਕਮਰੇ ਜਾਂ ਜਿਨ੍ਹਾਂ ਨੂੰ ਸੁਵਿਧਾ ਨਹੀਂ ਮਿਲੀ, ਉਹ ਕਿੰਨੇ ਕੁ ਗਰੀਬ ਲੋਕ ਹੈਗੇ?
ਗਰੀਬ ਤਾਂ ਜੀ ਬਹੁਤ ਨੇ, ਹੁਣ ਆਪੋ ਆਦੀ ਕਮਾਈ ਕਰ ਤੇ ਬਣਾਈ ਬੈਠੇ ਨੇ। ਇਹਦੇ ਕੋਲ ਵਿਚਾਰੇ ਕੋਲ ਨਹੀਂ ਸਾਧਨ ਹੈਗਾ ਤੇ ਨਹੀਂ ਬਣਾ ਗਿਆ।
ਵੀ ਹੁਣ ਜਿਹੜੇ ਕੋਈ ਚੰਦ ਲੋਕ ਹੀ ਰਹਿ ਗਏ ਜਿਹਨੇ ਵਿਚਾਰਿਆਂ ਕੋਲ ਇਸ ਤਰ੍ਹਾਂ ਦੇ ਕਮਰਿਆਂ ਦੀ ਹਾਲਾਤ ਹੈਗੇ।
ਹਾਂ ਜੀ, ਕੋਈ ਵਿਰਲਾ ਹੀ ਰਹਿ ਗਿਆ ਇਸ ਤਰ੍ਹਾਂ ਕੱਚਾ, ਤੇ ਬਾਕੀ ਤਾਂ ਸਾਰਾ ਆਦੀ ਮਿਹਨਤ ਪੂਰਾ ਕਰ ਤੇ ਹਾਰਾਂ ਬਣਾ ਲਏ ਨੇ ਪੱਕੇ। ਹੁਣ ਕੱਚੇ 'ਚ ਗੁਜ਼ਾਰਾ ਵੀ ਨਹੀਂ ਹੁੰਦਾ।
ਸਰਕਾਰ ਵੱਲੋਂ ਕੋਈ ਸੁਵਿਧਾ ਨਹੀਂ ਮਿਲਦੀ?
ਕੋਈ ਨਹੀਂ ਮਿਲੀ, ਕੁਛ ਨਹੀਂ ਮਿਲਾ ਸਰਕਾਰ ਨੇ। ਨਹੀਂ ਪੁੱਛਿਆ ਨਾ ਕਿਸੇ ਮੰਤਰੀ, ਨਾ ਸ਼ੰਤਰੀ, ਨਾ ਕਿਸੇ ਐਮਐਲਏ, ਨਾ ਕਿਸੇ ਸਰਪੰਚ, ਕਿਸੇ ਵੀ ਨਹੀਂ ਪੁੱਛਿਆ। ਇਸ ਬੰਦੇ ਨੂੰ ਪੁੱਛਣਾ ਚਾਹੀਦਾ ਹੈ ਹਰ ਇੱਕ ਨੂੰ।
ਤੁਸੀਂ ਇਸ ਪਿੰਡ ਦੇ ਵਸਨੀਕ ਹੋ, ਕੀ ਕਹਿਣਾ ਚਾਹੁੰਦੇ ਹੋ? ਇਸ ਗਰੀਬ ਦਾ ਜਿਹੜਾ ਇਹ ਕਮਰਾ ਨਹੀਂ ਬਣਿਆ, ਹੋਰ ਵੀ ਕੋਈ ਗਰੀਬ ਇਸ ਪਿੰਡ ਦੇ ਵਿੱਚ ਕਿੰਨੇ ਕੁ ਹੈਗੇ?
ਉਹ ਹੈਗੇ ਤਾਂ ਵਾ, ਸਾਰੇ ਗਰੀਬ ਨੇ, ਪੈਲੀ ਤਾਂ ਹੈਗੀ ਕੋਈ ਨਹੀਂ।
ਅੱਛਾ, ਕਿਸੇ ਕੋਲ ਜ਼ਮੀਨ ਨਹੀਂ ਹੈਗੀ?
ਹਾਂ, ਕਈਆਂ ਕੋਲ ਹੈਗੀ ਏ।
ਉਹ ਥੋੜ੍ਹੀ ਥੋੜ੍ਹੀ ਹੋਣੀ ਹੈ।
ਹਾਂ।
ਠੀਕ ਹੈ, ਤੇ ਕੀ ਕਹਿਣਾ ਚਾਹੁੰਦੇ ਇਹ ਵਿਚਾਰੇ ਗਰੀਬ ਦਾ
ਗਰੀਬ ਦਾ 20 ਵਾਰੀ ਤਾਂ ਇਹਨੂੰ ਫੋਟੋ ਸੈਕਟਰੀ ਖਿੱਚ ਤੇ ਲੈ ਜਾਂਦਾ ਹੈ ਤੇ ਕਮਰੇ ਹੋਰ ਘਰੇ ਪਵਾ ਦਿੰਦੇ ਨੇ।
ਅੱਛਾ, ਇਸ ਕਮਰੇ ਦੀ ਫੋਟੋ ਖਿੱਚੇ ਜਾਂਦੇ ਨੇ ਲੋਕਾਂ ਨੂੰ ਜਿਹੜੇ ਕਮਰੇ ਮਿਲੇ ਹੈਗੇ?
ਹਾਂ।
ਅੱਛਾ, ਤੇ ਹੋਰ ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ?
ਇਹਨੂੰ ਕਮਰਾ ਮਿਲਣਾ ਚਾਹੀਦਾ ਗਰੀਬ ਘਰ ਨੂੰ।
ਇਹ ਇਕੱਲਾ ਹੀ ਹੈ?
ਇਹ ਇਕੱਲਾ ਹੀ ਹੈ ਤੇ ਬਾਕੀ ਹੋਰ ਵੀ ਹੈਗੇ ਨੇ। ਹੁਣ ਮੇਰਾ ਕਮਰਾ ਆਇਆ ਹੈ ਤੇ ਪਹਿਲਾਂ ਇਹ ਸਰਪੰਚ ਨੇ ਕਿਹੜਾ ਦੂਜਾ ਹੈਗਾ ਸੀ, ਉਹਨੇ ਕਟਾ ਦਿੱਤਾ ਹੈ। ਫਿਰ ਹੁਣ ਆਪਾਂ ਨਵਾਂ ਭਰਾਇਆ, ਉਹ ਮੇਰੇ ਘਰ ਦੇ ਨਾਂ ਤੇ ਹੈਗਾ, ਨਾਂ ਹੈਗਾ।
ਹਾਂ, ਵੀ ਅਜੇ ਮਿਲਿਆ ਨਹੀਂ ਤੁਹਾਨੂੰ?
ਇਹ ਮਿਲਿਆ ਨਹੀਂ।
ਲਿਸਟ 'ਚ ਨਾ ਹੈ?
ਨਾਂ ਹੈਗਾ।
ਠੀਕ ਹੈ, ਤੇ ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੀ ਇਹ ਕਮਰਾ ਦੇਣ ਸਾਨੂੰ। ਇਹ ਮੇਰੇ ਦੋ ਮੁੰਡੇ ਨੇ ਤੇ ਹੁਣ ਉਹਨਾਂ ਨੇ ਇੱਕ ਇੱਕ ਕਮਰਾ ਮਿਹਨਤ ਨਾਲ ਪਾਏ ਨੇ ਤੇ ਹੁਣ ਮੇਰੇ ਕੋਲ ਮੈਂ ਕਿੱਧਰ ਜਾਵਾਂਗਾ ਵੀ?